ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਕਾਫੀ ਦਿਨਾਂ ਦੇ ਬਾਅਦ ਵੀਡੀਓ ਲੈ ਕੇ ਆਏ ਹਾਂ। ਥੋੜਾ ਬਿਜੀ ਸੀਗੇ, ਮੀਨਸ ਇੱਕ ਤਾਂ ਫੋਨ ਵੀ ਖਰਾਬ ਹੋ ਗਿਆ ਸੀਗਾ, ਫੋਨ ਦੀ ਵਜ੍ਹਾ ਨਾਲ ਕਾਫੀ ਇਸ਼ੂਜ਼ ਆਏ, ਤਾਂ ਕਰਕੇ ਵੀਡੀਓ ਜਿਹੜੀ ਆਪਾਂ ਉਹ ਅਪਲੋਡ ਨਹੀਂ ਕਰ ਸਕੇ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਡੇ ਨਾਲ ਜਿਹੜੇ ਹੈਗੇ ਆ ਸੂਟ ਵਰਕ ਕੀਤੇ ਆ ਨਵੇਂ, ਉਹ ਸ਼ੋਅ ਕਰਦੇ ਆ। ਹਾਂਜੀ, ਲਓ ਜੀ, ਇੱਕ ਇਹ ਹੈਗਾ ਜਿਹੜਾ ਲਾਈਟ ਪਰਪਲ ਕਲਰ ਤੇ ਲਵੈਂਡਰ ਜੀ ਸ਼ੇਡ ਤੇ ਇਹ ਵਾਲਾ ਆਪਾਂ ਵਰਕ ਕੀਤਾ। ਠੀਕ ਹੈ ਜੀ। ਇਹ ਜਿਹੜੇ ਦੋਨੋਂ ਫਲਾਵਰ ਨੇ, ਇਹ ਘੇਰੇ ਦੇ ਉੱਪਰ ਆਉਣਗੇ। ਠੀਕ ਹੈ ਜੀ। ਇਹ ਵਾਲਾ ਵਰਕ ਤੁਸੀਂ ਕਿਸੇ ਵੀ ਸਟੱਫ ਤੇ ਤੇ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਦੋਨੋਂ ਘੇਰੇ ਤੇ ਆਉਣਗੇ। ਇਹ ਜਿਹੜਾ ਇਹ ਵਾਲਾ ਫਲਾਵਰ ਹੈ, ਇਹ ਵਾਲਾ ਹੈਗਾ ਜੀ ਬਾਹਾਂ ਦੇ ਉੱਪਰ ਆਊਗਾ। ਠੀਕ ਹੈ ਜੀ। ਲਾਈਟ ਡਾਰਕ ਦਾ ਜਿਹੜਾ ਆਪਾਂ ਕੰਟਰਾਸਟ ਕਰਕੇ ਬਣਾਇਆ ਹੈਗਾ। ਠੀਕ ਹੈ, ਲਾਈਟ ਡਾਰਕ ਸ਼ੇਡ ਦਿੱਤੀ ਹੈ। ਠੀਕ ਹੈ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਜਿਹੜਾ ਆਪਣੇ ਮਨਪਸੰਦ ਸੂਟ ਆ ਉਹ ਤਿਆਰ ਕਰਾ ਲੈਣ। ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸੂਟ ਰੰਗ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ ਤੁਹਾਨੂੰ। ਠੀਕ ਹੈ। ਇੱਕ ਇਹ ਬੋਟਲ ਗ੍ਰੀਨ ਦੇ ਉੱਪਰ ਹੈ, ਇਹ ਵਾਲਾ ਵਰਕ ਹੈ ਜਿਹੜਾ, ਇਹ ਵਰਕ ਆਊਗਾ ਇਹ ਗਲੇ ਦੇ ਉੱਪਰ ਆਊਗਾ। ਠੀਕ ਹੈ ਜੀ। ਤੇ ਜਿਹੜਾ ਇਹ ਵਰਕ ਹੈ ਇਹ ਘੇਰੇ ਤੇ ਆਊਗਾ ਜੀ, ਕਾਰਨਰ ਤੇ। ਠੀਕ ਹੈ। ਦੋਨੋਂ ਫਲਾਵਰ ਹੈ ਜਿਹੜੇ, ਪੂਰਾ ਬੋਟਲ ਗ੍ਰੀਨ ਕਲਰ ਹੈ। ਵੀਡੀਓ 'ਚ ਸ਼ਾਇਦ ਕਲਰ ਜਿਹੜਾ ਹੈਗਾ ਲਾਈਟ ਲੱਗਦਾ ਹੋਣਾ। ਠੀਕ ਹੈ। ਆਹ ਦੇਖੋ, ਇਹ ਘੇਰੇ ਦੇ ਉੱਪਰ ਨੇ ਤੇ ਇਹ ਵਾਲਾ ਜਿਹੜਾ ਛੋਟਾ ਫਲਾਵਰ ਹੈ ਇਹ ਆਊਗਾ ਬਾਹਾਂ ਦੇ ਉੱਪਰ ਆਊਗਾ ਜੀ। ਇਹ ਵਾਲਾ ਵਰਕ ਵੀ ਤੁਸੀਂ ਜਿਹੜਾ ਹੈਗਾ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਦੇਖੋ ਜੀ, ਪ੍ਰੋਪਰ ਸ਼ੇਡਿੰਗ ਦਾ ਕੰਮ ਕੀਤਾ ਗਿਆ। ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਵਰਕ ਹੈ ਉਹ ਹੋਇਆ ਫਿਨਿਸ਼ਿੰਗ ਦੇ ਨਾਲ। ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਕੰਮ ਤੁਹਾਨੂੰ ਪੂਰਾ ਨੀਟ ਤੇ ਕਲੀਨ ਮਿਲੂਗਾ ਜੀ। ਠੀਕ ਹੈ। ਲਓ ਜੀ, ਜਿਹੜਾ ਇੱਕ ਹੋਰ ਸੂਟ ਆ। ਹਾਂਜੀ, ਇਹ ਵਾਲਾ ਬਹੁਤ ਹੀ ਸੋਹਣਾ। ਇਹ ਜਿਹੜੇ ਜਿੰਨੇ ਸੂਟ ਰਹਿਣਗੇ ਇਹ ਆਪਣੇ ਫਸਟ ਟਾਈਮ ਬਣੇ ਨੇ ਆਪਣੀ ਬੁਟੀਕ ਤੇ। ਠੀਕ ਹੈ ਜੀ।
ਆਹ ਲਓ ਜੀ, ਪੈਚ ਵਰਕ ਹੈ, ਬਹੁਤ ਹੀ ਸੋਹਣਾ ਜਿਹੜਾ ਪਿਆਰਾ ਜਿਹਾ ਵਰਕ ਬਣ ਕੇ ਤਿਆਰ ਹੋਇਆ ਸੂਟ, ਇਹ ਰੈਡੀ ਹੋਇਆ ਜਿਹੜਾ। ਆਹ ਲਓ ਜੀ, ਇਹ ਹੈਗਾ ਘੇਰੇ ਦਾ, ਠੀਕ ਹੈ। ਇਹਦੇ ਤੇ ਵੀ ਪ੍ਰੋਪਰ ਸ਼ੇਡਿੰਗ ਦਾ ਕੰਮ ਕੀਤਾ ਗਿਆ ਜੀ, ਠੀਕ ਹੈ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਤੇ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹ ਆਪਾਂ ਜਿਹੜਾ ਹੈਗਾ ਗਾ ਜੀ ਕੈਮਰਿਕ ਤੇ ਤਿਆਰ ਕੀਤਾ ਹੋਇਆ ਹੈ, ਠੀਕ ਹੈ। ਆਹ ਲਓ ਜੀ, ਕਈ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਤੁਸੀਂ ਜਿਹੜਾ ਹੈਗਾ ਗਾ ਸੂਟ ਦਾ ਪ੍ਰਾਈਜ਼ ਨਹੀਂ ਦੱਸਦੇ, ਵਰਕ ਪ੍ਰਾਈਜ਼ ਨਹੀਂ ਦੱਸਦੇ। ਦੇਖੋ ਜੀ, ਤੁਸੀਂ ਇਹ ਹੈ ਨਾ ਵੀ ਜਦੋਂ ਆਪਾਂ ਇਹ ਵਾਲਾ ਸੇਮ ਕਲਰ ਨਹੀਂ ਕੋਈ ਕਰਵਾਉਂਦਾ, ਕੋਈ ਸਟੱਫ ਚੇਂਜ ਕਰਵਾ ਲੈਂਦਾ ਹੈ ਨਾ ਜੀ, ਕੋਈ ਕੈਮਰਿਕ ਪਸੰਦ ਕਰਦਾ, ਕੋਈ ਖਾਦੀ ਕਾਟਨ ਪਸੰਦ ਕਰਦਾ, ਕੋਈ ਰੂਬੀ ਕਾਟਨ ਪਸੰਦ ਕਰਦਾ, ਰੂਬੀ ਬ੍ਰਾਂਡ ਜਿਹੜਾ ਹੁੰਦਾ ਉਹ ਵਾਲਾ ਪਸੰਦ ਕਰਦਾ। ਅਲੱਗ-ਅਲੱਗ ਕਸਟਮਰ ਦੀ ਜਿਹੜੀ ਹੁੰਦੀ ਹੈ ਡਿਮਾਂਡ ਹੁੰਦੀ ਹੈ, ਉਹਦੇ ਅਕੋਰਡਿੰਗ ਜਿਹੜਾ ਪ੍ਰਾਈਜ਼ ਆ ਉਹ ਵੱਧ ਘੱਟ ਹੋ ਜਾਂਦਾ, ਠੀਕ ਹੈ ਜੀ। ਕਿਉਂਕਿ ਜੇ ਮੈਂ ਇਹਦਾ ਪ੍ਰਾਈਜ਼ ਦੱਸੂੰਗੀ ਤਾਂ ਤੁਸੀਂ ਜੇ ਤੁਸੀਂ ਆਪ ਦੇ ਹਿਸਾਬ ਨਾਲ ਦੱਸੋਗੇ ਵੀ ਆਹ ਵਾਲਾ ਵਰਕ, ਤੁਸੀਂ ਕਹੋਗੇ ਵੀਡੀਓ 'ਚ ਤੁਸੀਂ ਇੰਨਾ ਦੱਸਿਆ ਸੀ ਤੇ ਹੁਣ ਤੁਸੀਂ ਇੰਨਾ ਕਹਿ ਰਹੇ ਹੋ, ਫਰਕ ਪੈ ਜਾਂਦਾ ਜੀ, ਠੀਕ ਹੈ। ਸਟੱਫ ਦੇ ਅਕੋਰਡਿੰਗ ਜਿਹੜਾ ਹੈਗਾ ਗਾ ਵਰਕ ਦਾ ਤੇ ਸਟੱਫ ਦਾ ਫਰਕ ਪੈ ਜਾਂਦਾ, ਠੀਕ ਹੈ। ਆਹ ਵਾਲਾ ਜਿਹੜਾ ਹੈਗਾ ਇਹਦੇ ਜਿਹੜੀ ਲਾਈਨ ਤੇ ਇਹ ਬੁੱਝਾ ਹੋਊਗਾ, ਇਹ ਬਾਹਾਂ ਤੇ ਆਊਗਾ ਜੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਸ਼ੇਡਿੰਗ ਦਾ ਕੰਮ ਕੀਤਾ ਗਿਆ, ਠੀਕ ਹੈ। ਪੂਰੇ ਸੂਟ ਦੇ ਵਿੱਚ ਆ ਜਿਹੜੇ ਇਹ ਡੋਟਸ ਆਉਣਗੇ, ਸ਼ਰਟ ਤੇ, ਸੌਰੀ, ਪੂਰੀ ਸ਼ਰਟ ਦੇ ਵਿੱਚ ਡੋਟਸ ਆਉਣਗੇ, ਠੀਕ ਹੈ। ਜਿਹੜੇ ਤੁਸੀਂ ਹੈਗਾ ਵੀ ਕਿਸੇ ਹੋਰ ਕਲਰ ਤੇ ਕਰਵਾਓਗੇ, ਹੋਰ ਕਲਰ ਦਾ ਵੀ ਜਿਹੜਾ ਇਹ ਪੈਚ ਲੱਗ ਜਾਣਾ। ਸੇਮ ਕਲਰ ਦਾ ਕਰਵਾਉਣਾ ਚਾਹੁੰਦੇ ਹੋ, ਸੇਮ ਦਾ ਵੀ ਹੋ ਜਾਊਗਾ, ਠੀਕ ਹੈ ਜੀ। ਸਟੱਫ ਕਿਸੇ ਤੇ ਵੀ ਕਰਵਾ ਸਕਦੇ ਹੋ। ਆਹ ਲਓ ਜੀ, ਇਹ ਵਾਲਾ ਜਿਹੜਾ ਹੈਗਾ ਗਾ, ਇਹ ਹੈਗਾ ਸਲਵਾਰ ਦੀ ਮੂਹਰੀ ਤੇ ਵਰਕ ਕੀਤਾ ਗਿਆ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹਾ ਤੇ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਲਓ ਜੀ, ਇੱਕ ਜਿਹੜਾ ਇਹ ਹੋਰ ਸੂਟ ਹੈ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਜਿਹੜਾ ਹੈਗਾ ਗਾ ਜੀ, ਇਹ ਬਾਹਾਂ ਦੇ ਉੱਪਰ ਆਊਗਾ ਵਰਕ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ। ਤੇ ਜਿਹੜਾ ਆਹ ਵਾਲਾ ਵਰਕ ਹੈ ਇਹ ਕਾਰਨਰ ਤੇ ਆਊਗਾ ਸੂਟ ਦੇ ਉੱਤੇ, ਠੀਕ ਹੈ। ਇਹਦੇ ਨੈਕ ਤੇ ਵੀ ਵਰਕ ਹੈਗਾ ਜੀ, ਸਲਵਾਰ ਤੇ, ਬਾਟਮ ਦੀ ਮੂਹਰੀ ਤੇ ਵੀ ਹੈਗਾ ਗਾ, ਤੇ ਬਟ ਕਸਟਮਰ ਨੇ ਇਹ ਘੇਰਾ ਤੇ ਓਨਲੀ ਜਿਹੜੀਆਂ ਹੈਗੀਆਂ ਬਾਹਾਂ ਤੇ ਹੀ ਕਰਵਾਇਆ। ਤੁਸੀਂ ਗਲੇ ਦਾ ਵਰਕ ਵੀ ਕਰਵਾ ਸਕਦੇ ਹੋ, ਸਲਵਾਰ ਦਾ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਉਹ ਤੁਹਾਡੀ ਚੁਆਇਸ ਰਹੂਗੀ। ਬਹੁਤ ਹੀ ਸੋਹਣਾ ਲੱਗਦਾ ਗਾ।
ਜਿਹੜਾ ਡਾਰਕ, ਥੋੜ੍ਹਾ ਡਾਰਕ ਪਿਸਤਾ ਸ਼ੇਡ ਦਾ ਸੂਟ ਹੈ ਤੇ ਆਪਾਂ ਇਹਨੂੰ ਰੈੱਡ ਤੇ ਡਾਰਕ ਗ੍ਰੀਨ ਤੇ ਆਫ ਵਾਈਟ ਦੇ ਨਾਲ ਜਿਹੜਾ ਹੈਗਾ ਡਿਜ਼ਾਈਨ ਕੀਤਾ, ਠੀਕ ਹੈ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਹੈ, ਇਹਦਾ ਕੰਮ ਰਹੂਗਾ ਬਾਹਾਂ ਦਾ। ਇਹ ਵੀ ਕਾਟਨ ਦੇ ਸੂਟ ਦੇ ਉੱਪਰ ਹੈ। ਇਹ ਕਸਟਮਰ ਨੇ ਨਾ ਆਪਾਂ ਨੂੰ ਡਿਜ਼ਾਈਨ ਭੇਜਿਆ ਸੀ, ਸਿਰਫ ਪੱਤੀਆਂ ਪੱਤੀਆਂ ਵਾਲਾ ਡਿਜ਼ਾਈਨ ਸੀ, ਉਹ ਆਪਾਂ ਨੂੰ ਨਹੀਂ ਵਧੀਆ ਲੱਗਿਆ। ਤਾਂ ਆਪਣੀ ਇਹ ਹੁੰਦਾ ਵੀ ਆਪਾਂ ਨੂੰ ਨਾ ਵੀ ਕਸਟਮਰ ਨੂੰ ਕੰਮ ਕਰਕੇ ਦਿਓ ਤਾਂ ਵਧੀਆ ਦਿਓ, ਤਾਂ ਜੋ ਅੱਗੇ ਤੋਂ ਵੀ ਕਰਵਾ ਸਕੇ, ਹੈ ਨਾ। ਵੀ ਚਾਰ ਜਣੇ ਜਿਹੜੇ ਹੈਗੇ ਆ ਵੀ ਸਲਾਹੁਣ ਕੰਮ ਨੂੰ ਵੀ ਕੰਮ ਕਿੱਥੋਂ ਕਰਵਾਇਆ ਅਤੇ ਕਿੰਨਾ ਸੋਹਣਾ ਗਾ। ਦੇਖੋ ਜੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਜਿਹੜਾ ਹੈਗਾ ਜੀ ਕੰਪਿਊਟਰ ਮਸ਼ੀਨ ਦਾ ਜਿਹੜਾ ਵਰਕ ਹੈ ਉਹਦੀ ਸਫਾਈ ਨਹੀਂ ਹੁੰਦੀ, ਉਹਦੇ ਟਾਂਕੇ ਨਹੀਂ ਸਹੀ ਹੁੰਦੇ। ਜਿਹੜੀ ਪਫ ਵਾਲੀ ਮਸ਼ੀਨ ਦਾ ਕੰਮ ਹੁੰਦਾ ਉਹ ਅਲੱਗ ਹੁੰਦਾ, ਬਟ ਇਹ ਨਹੀਂ ਆ ਵੀ ਇਹ ਵਾਲੀ ਮਸ਼ੀਨ ਦਾ ਕੰਮ ਵੀ ਸਫਾਈ ਵਾਲਾ ਨਹੀਂ ਆ। ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ ਜੀ, ਮੈਂ ਪੂਰਾ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ, ਠੀਕ ਹੈ। ਬਹੁਤ ਹੀ ਜ਼ਿਆਦਾ ਸਫਾਈ ਹੈ ਜੀ। ਬਾਕੀ ਕੁਛ ਆਪਣੇ ਹੱਥ ਵੀ ਹੁੰਦਾ ਨਾ, ਜੇ ਆਪਾਂ ਢਿੱਲਾ ਫਰੇਮ ਲਾਉਂਦੇ ਹਾਂ, ਜੋ ਵੀ ਹੈ ਅਣਗਹਿਲੀ ਕਰਦੇ ਹਾਂ, ਤਾਂ ਸਫਾਈ ਨਹੀਂ ਆਊਗੀ। ਜਿਹੜੇ ਇਹ ਸੂਟ ਦੇ ਉੱਪਰ ਆਪਾਂ ਬਾਹਾਂ 'ਤੇ ਵਰਕ ਕੀਤਾ ਐਂਡ ਜਿਹੜਾ ਹੈਗਾ ਇਹਦੇ ਘੇਰੇ ਦੇ 'ਤੇ ਨਹੀਂ ਆ, ਇਹਦੇ ਜਿਹੜੇ ਦੋ ਕਲੀਆਂ ਨੇ ਇਹ ਉੱਪਰ ਨੂੰ ਜਾਣਗੀਆਂ ਜੀ, ਠੀਕ ਹੈ। ਸੈਂਟਰ 'ਚ ਦੋ ਕਲੀਆਂ ਉੱਪਰ ਨੂੰ ਜਾਣਗੀਆਂ, ਠੀਕ ਹੈ। ਦੇਖੋ, ਜੇ ਤੁਸੀਂ ਇਹਦੇ ਨਾਲ ਦਾ ਵੀ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਮੇਰੇ WhatsApp number ਨੀਚੇ ਮੈਂ ਮੈਂਸ਼ਨ ਕਰੂੰਗੀ, ਉਹਦੇ 'ਤੇ ਮੈਸੇਜ ਕਰ ਸਕਦੇ ਹੋ। ਜਿਹੜੀ ਹਾਫ ਪੇਮੈਂਟ ਹੋਊਗੀ ਜੀ, ਤੁਸੀਂ ਮੈਨੂੰ ਜਿਹੜਾ ਹੈਗਾ ਸੂਟ ਦਾ ਸਟੱਫ ਦੱਸਣਾ ਵੀ ਕਿਹੜਾ ਤੁਸੀਂ ਲੈਣਾ, ਕਲਰ ਦੱਸਣਾ ਪਊਗਾ ਕਿਹੜਾ ਲੈਣਾ, ਠੀਕ ਹੈ, ਜਿਸ ਤੁਸੀਂ ਸਾਡੇ ਤੋਂ ਲੈ ਰਹੇ ਹੋ। ਅਦਰਵਾਈਜ਼ ਜਿਹੜੇ ਨੇੜੇ ਤੇੜੇ ਦੇ ਹੁੰਦੇ ਆ ਜੀ, ਉਹਨਾਂ ਕੋਲੋਂ ਸਟੱਫ ਜਿਹੜਾ ਹੈਗਾ ਗਾ ਵੀ ਮੀਨਜ਼ ਅਸੀਂ ਲੈ ਸਕਦੇ ਹਾਂ, ਦੂਰ ਤੋਂ ਸਟੱਫ ਵੀ ਬਹੁਤ ਔਖਾ ਹੋ ਜਾਂਦਾ, ਠੀਕ ਹੈ ਜੀ। ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਸਟੱਫ ਕਿਹੜਾ ਚਾਹੀਦਾ ਅਤੇ ਵਰਕ ਕਿਹੜਾ ਚਾਹੀਦਾ। ਪ੍ਰੋਪਰ ਉਹਦੀ ਪਿੱਕ ਜਿਹੜੀ ਹੈਗੀ ਹੈ ਸਾਫ਼ ਹੋਣੀ ਚਾਹੀਦੀ ਆ, ਤਾਂ ਜੋ ਸਾਡੀ ਸਮਝ ਆ ਜੇ ਜੇ ਸਾਡਾ ਵਰਕ ਹੈ। ਜੇ ਤੁਹਾਡਾ ਵਰਕ ਖੁਦ ਵੀ ਤੁਸੀਂ ਕੋਈ ਚੁਆਇਸ ਕਰਕੇ ਭੇਜ ਦਿਓ ਤਾਂ ਵੀ ਜਿਹੜੀ ਹੈਗੀ ਪਿੱਕ ਕਲੀਅਰ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਤਾਂ ਹੀ ਸਾਡੀ ਸਮਝ 'ਚ ਆਊਗਾ। ਤਾਂ ਤੁਸੀਂ ਸਾਨੂੰ WhatsApp 'ਤੇ ਜਿਹੜਾ ਹੈਗਾ ਵੀ ਪਿੱਕ ਸੈਂਡ ਕਰਕੇ ਉਹਦਾ ਪ੍ਰਾਈਸ ਵਗੈਰਾ ਪੁੱਛ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੇ ਓਨਲੀ ਸਿਰਫ ਕੋਈ ਵਰਕ ਨਹੀਂ ਕਰਵਾਉਣਾ ਹੁੰਦਾ ਜੀ, ਪਲੀਜ਼ ਮੇਰੀ ਰਿਕੁਐਸਟ ਆ, ਉਹ ਮੈਸੇਜ ਨਾ ਕਰਿਆ ਕਰੋ। ਜਿਨ੍ਹਾਂ ਨੇ ਕੰਮ ਕਰਵਾਉਣਾ ਹੁੰਦਾ ਓਨਲੀ ਉਹੀ ਮੈਸੇਜ ਕਰਿਆ ਕਰੋ, ਕਿਉਂਕਿ ਇਹਦੇ ਨਾਲ ਟਾਈਮ ਵੇਸਟ ਹੁੰਦਾ ਹੈ ਨਾ, ਨਾਲੇ ਤੁਹਾਡਾ ਹੁੰਦਾ ਨਾਲੇ ਸਾਡਾ ਹੁੰਦਾ, ਠੀਕ ਹੈ ਜੀ। ਜਿਨ੍ਹਾਂ ਨੇ ਵਰਕ ਕਰਵਾਉਣਾ ਹੁੰਦਾ ਸਿਰਫ ਉਹੀ ਮੈਸੇਜ ਕਰਿਆ ਕਰੋ, ਠੀਕ ਹੈ। ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ, ਵੀ ਆਹ ਸਟੱਫ 'ਤੇ ਕਰਵਾਉਣਾ, ਆਹ ਵਰਕ ਕਰਵਾਉਣਾ, ਸਾਰਾ ਜਿਹੜਾ ਹੈਗਾ ਆਪਣੀ ਡਿਟੇਲ ਉਹ WhatsApp 'ਤੇ ਸੈਂਡ ਕਰ ਸਕਦੇ ਹੋ, ਠੀਕ ਹੈ। ਐਡਰੈਸ, ਪ੍ਰੋਪਰ ਐਡਰੈਸ ਹੋਣਾ ਚਾਹੀਦਾ ਅਤੇ ਜਿਹੜੀ ਹਾਫ ਪੇਮੈਂਟ ਆ ਉਹ ਤੁਹਾਨੂੰ ਅਸੀਂ ਦੱਸਾਂਗੇ। ਹਾਫ ਪੇਮੈਂਟ ਜਿਹੜੀ ਉਹ ਕਰਨੀ ਪਊਗੀ ਜੀ, ਫਿਰ ਤੁਹਾਡਾ ਔਡਰ ਜਿਹੜਾ ਉਹ ਲਿੱਤਾ ਜਾਊਗਾ, ਠੀਕ ਹੈ।
ਚਲੋ ਜੀ, ਇੱਕ ਇਹ ਵਾਲਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ। ਆਪਾਂ ਜਿਹੜਾ ਹੈਗਾ ਗਾ ਜੀ ਵਰਕ ਵੀ ਸਟੱਫ ਨੂੰ ਵਾਸ਼ ਕਰਕੇ, ਕਿਉਂਕਿ ਜਿਹੜਾ ਸ਼ਰਿੰਕ ਹੋਣਾ ਹੁੰਦਾ, ਕਾਟਨ ਵੀ ਸ਼ਰਿੰਕ ਹੁੰਦੀ ਆ, ਇਹਨੂੰ ਵਾਸ਼ ਕਰਕੇ ਫਿਰ ਆਪਾਂ ਜਿਹੜਾ ਹੈਗਾ ਗਾ ਵਰਕ ਸਟਾਰਟ ਕਰਦੇ ਹਾਂ। ਠੀਕ ਹੈ, ਵਰਕ ਵੱਲੋਂ, ਸਟੱਫ ਵੱਲੋਂ ਕੋਈ ਕੰਪਲੇਨ ਨਹੀਂ ਆਊਗੀ ਜੇ ਤੁਸੀਂ ਚੰਗਾ ਚੂਜ਼ ਕਰਦੇ ਹੋ। ਇਹ ਵੀ ਹੈ, ਜੇ ਤੁਸੀਂ ਕਹੋਗੇ ਵੀ ਸਾਨੂੰ ਵਧੀਆ ਬ੍ਰਾਂਡ ਦਾ ਹੀ ਹੋਣਾ ਚਾਹੀਦਾ, ਜੇ ਹੁਣ ਤੁਸੀਂ ਘਟੀਆ ਸਟੱਫ ਚੂਜ਼ ਕਰੋਗੇ ਤਾਂ ਉਹਦੀ ਸ਼ਿਕਾਇਤ ਤਾਂ ਆਉਣੀ ਆਉਣੀ ਹੈ ਜੀ, ਉਹਦੀ ਕੋਈ ਗਰੰਟੀ ਨਹੀਂ ਹੁੰਦੀ। ਆਹ ਲਓ ਜੀ, ਪੂਰੇ ਸੂਟ ਦੇ ਵਿੱਚ ਹੈ ਜਿਹੜੀ ਉਹ ਬੂਟੀ ਆਊਗੀ ਸ਼ਰਟ 'ਚ, ਠੀਕ ਹੈ। ਤੇ ਇਹ ਜਿਹੜੇ ਹੈਗੇ ਤਿੰਨ ਫਲਾਵਰ ਹੈ, ਇਹ ਘੇਰੇ ਦੇ ਉੱਪਰ ਆਉਣਗੇ, ਠੀਕ ਹੈ ਜੀ। ਤੇ ਜਿਹੜਾ ਇਹਦਾ ਇੱਕ ਇੱਕ ਫਲਾਵਰ ਹੈ ਉਹ ਆਹ ਵਾਲਾ ਜੀ, ਉਹ ਬਾਹਾਂ ਦੇ ਉੱਪਰ ਆਊਗਾ, ਠੀਕ ਹੈ। ਆਹ ਦੇਖੋ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ, ਕਿਉਂਕਿ ਤੁਹਾਡੀ ਸਪੋਰਟ ਸਦਕਾ ਹੀ ਅਸੀਂ ਅੱਗੇ ਆਉਣਾ, ਠੀਕ ਹੈ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।